ਟਾਈਮ ਪੂਰਾ ਕੈੜਾ ਲੱਗਿਆ ਸੀ।
ਹਾਂ ਯਾਰ।
ਉਹ ਵੀ ਮੈਨੂੰ ਕਰੀ ਜਾਣਾ, ਮੈਨੂੰ ਇਹ ਘਮੈਤੀਆ ਵੀ ਕਰੀ ਜਾਵੇ, ਮੇਰੇ ਭਾਈ ਵੀ ਕਰੀ ਜਾਣਾ ਬਈ ਟਾਈਮ ਬਹੁਤ ਕੈੜਾ ਲੱਗਿਆ ਆ। ਉਹ ਮੈਂ ਕਿਹਾ ਟਿਕ ਜੋ, ਜੇ ਕੈੜਾ ਲੱਗਿਆ ਜਾਂ ਤਾਂ ਕਿਸੇ ਨੂੰ ਬਿਠਾ ਲਓ, ਨਹੀਂ ਟਿਕੋ, ਟਿਕ ਕੇ ਮੇਲਾ ਦੇਖੋ ਬਈ ਹੁੰਦਾ ਕੀ ਆ।
ਹਾਂ, ਇਹ ਖੇਡ 'ਚ ਹੀ ਰਹੇ ਕਿ ਦੂਰੀ 'ਚ ਵੀ ਕਿਤੇ ਆਏ?
ਦੂਰੀ 'ਚ ਫਿਰ ਕੁਲਵਿੰਦਰ ਨਿਕਲਿਆ ਜੀ।
ਉਹ ਉਦੋਂ ਬਾਅਦ ਦੀਆਂ ਗੱਲਾਂ।
ਹਾਂਜੀ।
ਪਹਿਲਾਂ ਆਪਾਂ ਤੁਹਾਡੀ ਜੀਵਨੀ ਤੱਕ, ਤੁਹਾਡੇ ਵਾਲੀ ਪੀੜ੍ਹੀ ਨੂੰ ਕਰਕੇ ਫਿਰ ਆਪਾਂ ਉੱਧਰ ਚੱਲਦੇ ਹਾਂ।
ਫਿਰ ਅਸੀਂ ਚਨਾਥਲ ਦੇ ਮੇਲੇ ਤੇ ਗਏ ਜੀ।
ਅੱਛਾ।
ਉਹ ਭਰਦਾ ਹੁੰਦਾ ਸੀ ਇੱਕ ਦੁਸਹਿਰੇ ਨੂੰ, ਇੱਕ ਵਿਸਾਖੀ ਨੂੰ।
ਅੱਛਾ, ਦੋ ਮੇਲੇ ਹੁੰਦੇ ਸੀ।
ਦੋ ਮੇਲੇ ਹੁੰਦੇ ਸੀ।
ਅੱਛਾ।
ਘਮੈਤੀਆ ਵਹਿੜਾ ਵੱਜਦਾ ਸੀ ਫੁੱਲ।
ਉਹ ਕਿਹਦੇ ਕੋਲੇ ਸੀ?
ਸਰਬਣ ਕੋਲ।
ਸਰਬਣ ਸਿੰਘ ਘਮੈਤ।
ਘਮੈਤ।
ਇਹ ਪ੍ਰਹਲਾਦ ਦੇ ਫਾਦਰ ਸੀ?
ਇਹ ਨਹੀਂ ਮੈਂ ਜਾਣਦਾ ਸੀ ਕੌਣ ਸੀ, ਜਾਣੀ ਘਮੈਤੀਆ ਵਹਿੜਾ ਭੱਜਦਾ ਸੀ।
ਠੀਕ ਆ।
ਉਹ ਭਾਈ ਜਦ ਉੱਥੇ ਖੇਲ ਆ ਗਈ ਚਨਾਥਲ, ਉਹ ਘਮੈਤੀਆ ਤੇ ਸਾਡੇ ਕੋਲ ਆ ਗਿਆ ਸਾਈਕਲ ਚੱਕ ਕੇ। ਉਹ ਟਾਈਮਾਂ 'ਚ ਮੋਟਰਸਾਈਕਲ ਉਰਾ ਵਗੈਰਾ ਬਹੁਤ ਘੱਟ ਹੁੰਦੇ ਸੀ।
ਠੀਕ ਆ।
ਉਹ ਸਾਈਕਲ ਚੱਕ ਕੇ ਜਦ ਸਾਡੇ ਘਰੇ ਆਏ, ਬਾਪੂ ਜੀ ਨੂੰ ਆ ਕੇ ਕਹਿੰਦੇ ਵੀ ਸਤਿ ਸ੍ਰੀ ਅਕਾਲ, ਚਾਹ ਪਾਣੀ ਦਿੱਤਾ, ਬਹਿ ਗਏ। ਕਹਿੰਦੇ ਵੀ ਚਨਾਥਲ ਖੇਲ ਆ, ਬੌਲ ਜੋੜਨੇ ਨੇ। ਬਾਪੂ ਨੇ ਭਾਈ ਮੈਨੂੰ ਅੰਦਰੋਂ ਹਾਕ ਮਾਰੀ, ਕਹਿੰਦਾ ਵੀ ਕਾਲੇ ਉਰੇ ਆ, ਬਾਹਰ ਨਿਕਲ। ਅਸੀਂ ਨਿਕਲ ਗਏ। ਮੈਂ ਕਿਹਾ ਹਾਂ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਈ। ਕਹਿੰਦਾ ਵੀ ਫਲਾਣੇ ਦਿਨ ਉੱਥੇ ਖੇਲ ਆ ਜੀ ਚਨਾਥਲ, ਬੌਲ ਜੋੜਨੇ ਨੇ। ਮੈਂ ਕਿਹਾ ਜੋੜ ਲਿਓ ਜੀ। ਕਹਿੰਦਾ ਪਰ ਇੱਕ ਸ਼ਰਤ। ਮੈਂ ਕਿਹਾ ਦੱਸੋ ਜੀ। ਕਹਿੰਦਾ ਚਾਬਕ ਨਹੀਂ ਕੋਈ ਲਾਉਣਾ, ਬੌਲ ਤੈਨੂੰ ਹੱਕਣੇ ਪੈਣੇ ਨੇ।
ਉਹ ਵਜ੍ਹਾ?
ਇਹ ਮੇਰੇ ਕੋਲ ਬੌਲ ਭੱਜਦਾ ਬਹੁਤ ਸੀ ਸਾਡਾ ਆਹ ਨਾਰਾ ਵਹਿੜਾ।
ਉਹ ਉਹਨਾਂ ਨੇ ਜਿਹੜੇ ਤੁਹਾਡੇ ਨਾਲ ਜੋੜਨ ਆਏ, ਫਰਮਾਇਸ਼ ਉਹਨਾਂ ਨੇ ਲਾਈ ਵੀ ਭਜਾਉਣੇ ਵੀ ਤੁਸੀਂ ਆ।
ਹਾਂ, ਵੀ ਤੈਂ ਬੌਲ ਭਜਾਉਣੇ ਨੇ।
ਅੱਛਾ।
ਭਾਈ ਚਲੋ ਹੁੰਦੀ ਬੀਤੀ ਚਲੇ ਗਏ। ਜਦ ਗਏ ਭਾਈ, ਇੱਕ ਮੇਰਾ ਰਿਸ਼ਤੇਦਾਰ, ਮੇਰਾ ਸਾਲਾ।
ਕਿੱਥੇ ਵਿਆਹੇ ਹੋ ਤੁਸੀਂ?
ਮੈਂ ਇੱਥੇ ਖਟੜੇ।
ਖਟੜਾ।
ਆ ਰਾੜਾ ਸਾਹਿਬ ਕੋਲ।
ਰਾੜਾ ਸਾਹਿਬ ਦੇ ਕੋਲੇ।
ਇੱਕ ਮੇਰਾ ਭਰਾ ਪੁਲਿਸ 'ਚ ਸੀ, ਕੁਲਦੀਪ ਸਿੰਘ।
ਅੱਛਾ।
ਮੇਰਾ ਪੈਰ ਤੇ ਲੱਗੀ ਸੀ ਸੱਟ, ਸੁੱਜ ਕੇ ਇੱਥੇ ਆਇਆ ਪਿਆ ਸੀ।
ਹਾਂ।
ਮੇਤੇ ਨਹੀਂ ਤੁਰ ਹੁੰਦਾ ਸੀ ਜਮੇ, ਖੇਲ ਮੈਂ ਛੱਡਦਾ ਨਹੀਂ ਸੀ, ਚਲੇ ਜਾਂਦਾ ਸੀ ਉੱਕਣੇ।
ਹਾਂ।
ਮੈਨੂੰ ਜਦ ਉੱਥੇ ਗਏ, ਮੈਨੂੰ ਕਹਿੰਦਾ ਵੀ ਮੈਂ ਸਰਬਣ ਨੂੰ ਕਿਹਾ ਘਮੈਤੀਏ ਨੂੰ, ਮੈਂ ਕਿਹਾ ਵੀਰ ਦੋ ਚਾਬਕ ਵਧੀਆ ਨੇ ਚੋਟੀ ਦੇ ਉਰੇ, ਆਪਾਂ ਇਹਨਾਂ ਨੂੰ ਲਾ ਦਿੰਦੇ ਆ।
ਉਹ ਤੁਹਾਡੇ ਵੇਲੇ ਚ ਉਦੋਂ ਕਿਹੜੇ ਚਾਬਕਾਂ ਦੀ ਗੁੱਡੀ ਚੜ੍ਹੀ ਹੋਈ ਸੀ ਉਦੋਂ?
ਗੁੱਡੀ ਉਹ ਟਾਈਮ ਤਿੰਨ ਚਾਰ ਚਾਬਕ ਪੂਰੇ ਵਧੀਆ ਸੀ, ਜਿਵੇਂ ਤੇਜਾ ਬਾਈ ਹੋ ਗਿਆ ਗੁੱਜਰ ਵਾਲੀਆ, ਤੇ ਦੇਬੀ ਜੱਸੜ ਹੋ ਗਿਆ, ਸ਼ਿੰਦਰ ਖੇੜੀ ਹੋ ਗਿਆ, ਮਿੰਦਰ ਰਾਜੇ ਵਾਲੀਆ ਹੋ ਗਿਆ, ਬੱਗਾ ਸਾਇਆ ਹੋ ਗਿਆ।
ਹਾਂ। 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 ਬਾਈ ਜੀ, ਬੱਗੇ ਹੋਣੀ, ਮਿੰਦਰ ਬਾਈ, ਪੁਰਾਣੇ ਬੰਦੇ ਆ।
ਪੱਪੂ ਜਗਤਪੁਰੀਆ ਹੋ ਗਿਆ, ਉਹ ਪੱਪੂ ਲਾਲਪੁਰ।
ਲਾਲਪੁਰ। ਲਾਲਪੁਰ, ਅੱਛਾ।
ਹਾਂ ਜੀ, ਬਹੁਤ ਚੋਟੀ ਦੇ ਚਾਬਕ ਸੀ ਉਹ ਟਾਈਮ, ਬਹੁਤ ਇਮਾਨਦਾਰੀ ਨਾਲ ਬੌਲ ਹੱਕਦੇ। ਗੁਰਪ੍ਰੀਤਾ ਹੋ ਗਿਆ, ਗੁੜਿਆਂ ਵਾਲਾ ਹੋ ਗਿਆ।
ਉਹ ਚਲੇ ਗਏ ਉਹ ਤਾਂ ਦੁਨੀਆ ਤੋਂ।
ਹਾਂ ਜੀ।
ਹਾਂਜੀ। ਅੱਛਾ, ਫਿਰ ਉੱਥੇ ਕੀ ਕਹਿੰਦੇ ਫਿਰ?
ਉੱਥੇ ਜਦ ਚਲੇ ਗਏ, ਮੈਂ ਕਿਹਾ ਵੀ ਇਹ ਦੋ ਚਾਬਕ ਵਧੀਆ ਨੇ, ਆਪਾਂ ਜੋੜੋ। ਸਰਬਣ ਲੈਂਦਾ ਹੀ ਮੈਨੂੰ ਕਹਿੰਦਾ ਵੀ ਕਾਲੇ, ਮੈਂ ਤੇਰੇ ਘਰੇ ਜਾ ਕੇ ਕੀ ਜ਼ਬਾਨ ਕਰੀ ਸੀ?
ਹਾਂ।
ਵੀ ਬੌਲ ਦਾ ਆਪਾਂ ਤਾਂ ਜੋੜਨੇ ਨੇ ਜੇ ਤੂੰ ਹੱਕੇਗਾ। ਮੈਂ ਕਿਹਾ ਵੀ ਚਲੋ ਫਿਰ ਬੌਲ ਲੈ ਕੇ ਉਧਰ ਨੂੰ। ਆਇਆ ਮੈਂ। ਮੇਰੇ ਭਾਈ ਨੇ ਯਾਰ, ਮੇਰੇ ਸਾਲੇ ਨੇ ਮੈਨੂੰ ਐਂ ਬਾਂਹ ਤੇ ਬਿਠਾ ਲਿਆ, ਤੁਰ ਨਹੀਂ ਹੁੰਦਾ ਸੀ।
ਅੱਛਾ।
ਜਿਵੇਂ ਆਪਾਂ ਝੂਟੇ ਮਾੜੇ ਦੇ ਦਿੰਦੇ ਹਾਂ, ਬੋਰੀ ਚੱਕ ਲੈਂਦੇ ਆ। ਹਾਂ, ਇਹ
ਨਾ ਊਂ ਹੀ ਘਨੇੜਿਆਂ ਤੇ ਚੱਕ ਲੈਂਦੇ, ਇੰਨੀ ਕਾਹਨੂੰ ਤਕਲੀਫ ਕੀਤੀ ਆ?
ਬਾਹਾਂ ਤੇ ਲੈ ਕੇ ਚੱਕ ਕੇ।
ਅੱਛਾ।
ਜਾਂ ਲੈ ਕੇ ਚੱਕ ਕੇ ਅਸੀਂ ਉਧਰਲੇ ਸਿਰੇ ਚਲੇ ਗਏ।
ਅੱਛਾ।
ਜਾ ਕੇ ਭਾਈ ਮੈਨੂੰ ਗੁੱਸਾ ਸੀ, ਮੂਹਰੇ ਬੌਲ ਜਿੱਤੇ ਹੋਏ ਖੜੇ ਸੀ।
ਕਿਹੜੇ ਸੀ?
ਟਾਈਮ ਕੈੜਾ ਲੱਗਿਆ ਸੀ, ਬਨਮੌਰੇ ਦੇ ਵਹਿੜੇ ਜਿੱਤੇ ਸੀ ਪੂਰੇ।
ਬਨਭੌਰੇ ਮਲੇਰਕੋਟਲੇ ਕੋਲ?
ਹਾਂ ਜੀ।
ਅੱਛਾ, ਦੋਨੇ ਹੀ?
ਹੈਂ?
ਦੋਨੇ ਹੀ ਉੱਥੇ ਦੇ?
ਹਾਂ, ਦੋਏ, ਟਾਈਮ ਪੂਰਾ ਕੈੜਾ ਲੱਗਿਆ ਸੀ।
ਹਾਂ ਯਾਰ।
ਉਹ ਵੀ ਮੈਨੂੰ ਕਰੀ ਜਾਣ, ਮੈਨੂੰ ਇਹ ਕਮੈਤੀਆ ਵੀ ਕਰੀ ਜਾਵੇ, ਮੇਰੇ ਭਾਈ ਵੀ ਕਰੀ ਜਾਣ ਬਈ ਟਾਈਮ ਬਹੁਤ ਕੈੜਾ ਲੱਗਿਆ ਆ। ਉਹ ਮੈਂ ਕਿਹਾ ਟਿਕ ਜੋ, ਜੇ ਕੈੜਾ ਲੱਗਿਆ ਜਾਂ ਤਾਂ ਕਿਸੇ ਨੂੰ ਬਿਠਾ ਲਓ, ਨਹੀਂ ਟਿਕੋ, ਟਿਕ ਕੇ ਮੇਲਾ ਦੇਖੋ ਬਈ ਹੁੰਦਾ ਕੀ ਆ। ਹਾਂ। ਕਹਿੰਦੇ ਠੀਕ ਆ ਜੀ। ਮੈਂ ਕਰਿਆ ਕੀ, ਹੌਲੀ ਹੌਲੀ ਲੰਗ ਮਾਰਦੇ ਨੇ, ਜਿਵੇਂ ਕੁੱਤਾ ਐਂ ਲੱਤ ਖਿੱਚਦਾ ਹੁੰਦਾ।
ਉਹ ਦਰਦ ਦੀ ਕੋਈ ਮਾੜੀ ਮੋਟੀ ਦਵਾਈ ਲੈ ਲਈ ਸੀ?
ਦਰਦ ਬਹੁਤ ਸੀ, ਕਿੱਥੇ ਲਈ?
ਉਹ ਦਵਾਈ ਬੂਟੀ ਕੋਈ ਲਈ ਕਿ ਨਹੀਂ?
ਨਾ, ਨਾ, ਕੋਈ ਨਹੀਂ ਲਈ।
ਹਾਂ, ਅੱਛਾ।
ਭਾਈ ਉਹ ਦਰਦ ਦੁਰਦ ਭਾਈ ਮੈਂ ਕਰਿਆ ਕੀ, ਆਪਦੇ ਵਾਲੇ ਬੌਲਦ ਦੇ ਇੱਕ ਚੋਕਾ ਲਾਤਾ, ਪੁਰਾਣੀ ਹੁੰਦੀ ਸੀ। ਹਾਂ। ਬੌਲਦ ਮੰਨ ਗਿਆ, ਇੱਕ ਕਮੇਟੀ ਦੇ ਲਾਤਾ।
ਹਾਂ, ਉਦੋਂ ਭਜਾਉਣ ਲੱਗੇ?
ਹਾਂ ਜੀ, ਉਧਰ ਪਹਿਲਾਂ ਡੱਬੇ 'ਚ, ਜਦ ਤੱਕ ਖੋਲ੍ਹੀ ਸੀ ਪੁਰਾਣੀ। ਹਾਂ। ਭਾਈ ਕਰਿਆ ਕੀ, ਬੌਲਦ ਜੋੜ ਕੇ ਸੜ ਤੇ, 1.5 ਸਕਿੰਟ ਤੇ ਆ ਕੇ ਬੌਲਦ ਜਿੱਤੇ। ਮਾਸਟਰ ਐਂ ਕਹਿੰਦਾ ਸੀ ਵੀ ਸੁਣੋ ਕਰਾਂ ਟਾਈਮ, ਕਹਿੰਦਾ ਕਿੱਥੇ।
ਕਿਆ ਬਾਤ ਆ, ਕਿਉਂਕਿ ਜਾਣੀ ਅੜੇ ਹੋਏ ਗੱਡੇ।
ਅੜੇ ਹੋਏ ਗੱਡੇ ਕੱਢੇ ਨੇ।
ਨਹੀਂ।
ਜਾਣੀ ਦੇਬੀ ਯਾਰ ਮਿੰਦਰ ਰਾਜੀ ਵਾਲੀ ਵੀ ਮੈਨੂੰ ਐਂ ਕਹਿੰਦੇ ਸੀ ਬਈ ਕਾਲੇ ਤੇਰਾ ਬੌਲਦ ਤੇਰੇ ਕੋਲ ਬਾਹਲਾ ਭੱਜਦਾ, ਜਿੱਦਣ ਕਿਤੇ ਮੈਚ ਅੜ ਜਾਂਦਾ ਸੀ, ਫੇਰ ਹੱਕਣਾ ਪੈਂਦਾ ਸੀ ਮੈਨੂੰ। ਰਾਜੋ ਮਾਜਰੀਆ ਥਾਣੇਦਾਰ ਨਾਲ ਸਾਡੀ ਬਹੁਤ ਅੜੀ ਸੀ। ਨਦੀ 'ਚ ਖੇਲ ਰੱਖ ਲਈ ਉਹਨੇ, ਸਾਡਾ ਵੱਛਾ ਨਿਆਣਾ ਸੀ, ਉਹਨੇ ਫਰਮਾਇਸ਼ ਪਾਈ ਵੀ ਬੌਲਦ ਮੈਂ ਤੁਹਾਡੇ ਵਾਲਾ ਦੁਬਾਰਾ ਜੋੜਨਾ। ਅੱਛਾ। ਪਿਆਰ ਹੁੰਦਾ। ਅਸੀਂ ਕਿਹਾ ਜੁੜੂਗਾ ਕਿ।
ਚੌਧਰੀ ਨਾਲ ਤਾਂ ਜੋੜਿਆ ਨਹੀਂ ਦੁਬਾਰਾ?
ਉਹਨੇ ਮੰਗਿਆ ਸਾਤੇ, ਬਹਾਦਰ ਸਿੰਘ ਰਾਜੋ ਮਾਜਰੀਏ ਨੇ, ਵੀ ਮੈਂ ਪਹਿਲਾਂ ਹੋਰ ਕਿਸੇ ਨਾਲ ਲਾਉਣਾ, ਵੀ ਤੁਸੀਂ ਆਪਦੇ ਵਾਲਾ ਵਹਿੜਾ ਮੇਰੇ ਨਾਲ ਦੁਬਾਰਾ ਆ ਕੇ ਜੋੜਿਓ। ਅੱਛਾ। ਅਸੀਂ ਕਿਹਾ ਕੋਈ ਗੱਲ ਨਹੀਂ, ਜੋੜ ਦਾਂਗੇ।
ਠੀਕ ਆ।
ਭਾਈ ਅਸੀਂ ਗਏ ਉੱਥੇ, ਰਾਜੋ ਮਾਜਰੀਏ ਨੇ ਪਹਿਲਾਂ ਬੌਲਦ ਭਜਾ ਤੇ ਜਾ ਕੇ। ਮਿੰਦਰ ਰਾਜੇ ਵਾਲੀਏ ਨੇ ਬੌਲਦ ਹੱਕੇ, ਬੌਲਦ ਉਹਨਾਂ ਦਾ ਹਰ ਗਿਆ। ਅੱਛਾ। ਕੋਈ ਚਲੋ 19-21 ਗੱਲ ਹੋ ਹੋ ਜਾਂਦੀ ਆ।
ਚਲੋ, ਇਹ ਤਾਂ ਪਸ਼ੂ ਆ, ਹਾਂਜੀ।
ਉਹ ਬਹਾਦਰ ਦੇ ਲਾ ਰਾਜੋ ਮਾਜਰੀਆ ਬੰਦਾ ਬਾਹਲਾ ਗੁੱਡ ਸੀ। ਮੈਨੂੰ ਕਹਿੰਦਾ ਵੀ ਕਾਲੇ ਵੀਰ, ਮੈਂ ਕਿਹਾ ਹਾਂ। ਕਹਿੰਦਾ ਵੀ ਬੌਲਦ ਹਰ ਗਿਆ, ਹੁਣ ਵੱਛਾ ਤੇਰੇ ਵਾਲਾ ਜੋੜਨਾ। ਕਹਿੰਦਾ ਹੁਣ ਆਪਾਂ ਮਿੰਦਰ ਬਾਈ ਨਹੀਂ ਲਾਉਣਾ ਉੱਤੇ। ਕਹਿੰਦਾ, ਮੈਂ ਕਿਹਾ ਨਹੀਂ ਯਾਰ, ਮੇਰੇ ਨਾਲੋਂ ਵੱਧ ਚਾਬਕ ਕੈੜਾ। ਕਹਿੰਦਾ ਨਹੀਂ, ਤੂੰ ਵੀਰ ਬਣ ਕੇ। ਮੈਂ ਕਿਹਾ ਚਲੋ ਭਾਈ, ਅਸੀਂ ਜੋੜ ਕੇ ਸੜ ਤੇ ਫੇਰ ਆ ਕੇ ਨੰਬਰ ਪਹਿਲਾ ਕਰ ਗਏ।
ਫੇਰ ਤੁਸੀਂ ਹੀ ਬੈਠੇ?
ਫੇਰ ਬੈਠਣਾ ਪਿਆ। ਜਾਣੀ ਇਹ ਵਹਿੜਾ ਤਾਂ ਮੈਨੂੰ ਐਂ ਕਹਿੰਦਾ ਸੀ।
ਬਸ ਜਿੱਦਣੇ ਤੁਹਾਨੂੰ, ਫੇਰ ਲੋਕ ਵੀ ਸਮਝਦਾਰ ਹੋਣਗੇ ਵੀ ਅੱਜ ਆਪ ਬੈਠਾ ਵਾ ਤੇ ਪਾਰ ਹੀ ਹੈ।
ਨੰਬਰ ਪਹਿਲਾ ਜੀ। ਜੇ ਪਹਿਲੇ ਹੀ ਕਹਿੰਦੇ ਸੀ ਨੰਬਰ ਪਹਿਲਾ ਅੱਜ।
ਜਿੱਦਣੇ ਤੁਸੀਂ ਆਪ ਬਹਿੰਦੇ ਸੀ?
ਜਿੱਦਣ ਆਪ ਬਹਿੰਦਾ ਸੀ।
ਫੇਰ ਰੋਜ਼ ਹੀ ਬਹਿ ਜਿਆ ਕਰਦੇ ਐਵੇਂ ਕਿਸੇ ਨੂੰ ਐਵੇਂ ਝੋਲੇ ਫਿਰ
ਜੁੜਦੇ ਨਹੀਂ ਸੀ। ਫੇਰ ਗੱਲ ਹੋ ਗਈ, ਫੇਰ ਭਾਈ ਅਸੀਂ ਇੱਕ ਨੇ ਬਹੁਤ ਬੌਲਦ ਭਜਾਏ, ਜਾਣੀ ਬਹੁਤ, ਜਾਣੀ ਫੇਰ ਮੈਂ ਥੋੜ੍ਹਾ ਜਿਹਾ ਜਾਣੀ ਦੋ ਤਿੰਨ ਕੁ ਵਾਰੀ ਜਦ ਗੱਡੀ ਤੋਂ ਡਿੱਗ ਪਿਆ, ਫੇਰ ਮੈਂ ਦਬਣ ਲੱਗ ਗਿਆ।
ਫਿਰ ਘਰੇ ਕੁਲਵਿੰਦਰ ਦੀ ਮੰਮੀ ਨੇ ਨਹੀਂ ਡੰਡਾ ਚੱਕਿਆ?
ਮੰਮੀ ਦਾ ਹੌਸਲਾ ਬਹੁਤ ਸੀ, ਇਹ ਤਾਂ ਮੈਨੂੰ ਕਹਿੰਦੀ ਸੀ, "ਉੱਠੋ ਕੈੜੇ ਹੋਵੋ, ਕਿਹੜੀਆਂ ਗੱਲਾਂ ਨੇ ਇਹ?" ਇਹਦਾ ਹੌਸਲਾ ਬਹੁਤ ਸੀ ਵੀ ਇੰਨੀਆਂ ਕੁ ਤਾਂ ਕਹਿੰਦੀ ਜੱਟਾਂ ਦੇ ਪੁੱਤਾਂ ਦੇ ਉਈਆਂ ਲੱਗਦੀਆਂ ਰਹਿੰਦੀਆਂ ਨੇ।
ਇਹ ਊਈਂ ਤਾਂ ਨਹੀਂ ਆਪਦੇ ਕੋਲੋਂ ਕਹੀ ਜਾਂਦੇ ਉਹ, ਉਦੋਂ ਮੰਮੀ ਕਹੀ ਜਾਂਦਾ ਵੀ ਇਹਨਾਂ ਨੂੰ ਕੌਣ ਸਾਂਭੂਗਾ?
ਨਹੀਂ, ਨਹੀਂ, ਮੰਮੀ ਵੀ ਦੱਸੂਗੀ।
ਅੱਛਾ।
ਹਾਂ, ਇਹੋ ਜਿਹੀ ਗੱਲ।
ਯਾਨੀ ਉਦੋਂ ਉਹਨਾਂ, ਕਿਉਂਕਿ ਦੇਖੋ, ਚਾਹੇ ਉਹ ਭੈਣ ਆ, ਮਾਂ ਆ, ਪਤਨੀ ਆ, ਪਸ਼ੂ ਤਾਂ ਚਾਹੇ ਕੋਈ ਘਰ ਦਾ ਕੰਮ ਆ, ਹਾਂਜੀ। ਘਰ ਦੀ ਔਰਤ, ਜਿੱਥੇ ਔਰਤ ਖੁਸ਼ ਆ, ਹਾਂਜੀ, ਤੇ ਉੱਥੇ ਹੀ ਕੰਮ ਤਰੱਕੀ ਹੁੰਦੀ ਆ, ਕਿਸੇ ਵੀ ਖੇਤਰ 'ਚ।
ਹਾਂਜੀ।